ਕਿਨੇ ਇੱਕ ਬੰਦਾ ਨਾ ਬਿਲਕੁਲ ਚਿਹਰਾ ਜਿਹਾ ਢਲਿਆ ਮਰੀਲ ਜਿਆ ਕੰਮ ਕਰਨ ਨੂੰ ਦਿਲ ਨਾ ਕਰੇ ਢਿੱਲੜ ਜਿਆ ਆਲਸੀ ਤੇ ਉਹਦੇ ਘਰ ਇੱਕ ਮਹਾਤਮਾ ਚਲਾ ਗਿਆ ਵੇਖਿਆ ਮਰੀਲ ਜਿਆ ਜੀ ਕੁਛ ਨਹੀਂ ਪਸ਼ੂ ਵੀ ਉਹਦੇ ਬਲਦ ਵੀ ਮੱਝਾਂ ਵੀ ਮਾੜੀਆਂ ਮਾੜੀਆਂ ਜੀਆਂ ਉਹਨੇ ਜੋਤਸ਼ੀਆਂ ਵਾਲੇ ਕੱਪੜੇ ਪਾਏ ਮਹਾਤਮਾ ਉਹਦਾ ਸਰ ਲੈ ਕੇ ਚੰਗਾ ਜੋਤਸ਼ੀ ਉਹਦੇ ਘਰ ਚਲਾ ਗਿਆ ਉਹਨੇ ਵੇਖ ਲਿਆ ਉਹ ਪੁੱਛਦਾ ਵੀ ਕਾਕਾ ਹੀ ਕੀ ਤੇਰੇ ਘਰ ਚ ਕਹਿੰਦਾ ਪੁੱਛੋ ਕੋਈ ਨਾ ਕਿਸੇ ਕੰਮ ਚ ਬਰਕਤ ਹੀ ਨਹੀਂ ਪੈਂਦੀ ਕਸ਼ੂ ਵੀ ਮਾਰੇ ਉਹਨੇ ਸੋਚ ਲਿਆ ਵੀ ਜੇ ਬਰਕਤ ਨਾ ਪੈਂਦੀ ਹੋਵੇ ਡੰਗਰਾਂ ਦੇ ਤੇ ਚਾਰ ਹੱਥ ਚਾਹੀਦੇ ਨੇ ਮਾਸਮੂਸੀ ਤੇ ਕਪਾਂਦੇ ਕੋਈ ਨਹੀਂ ਪੱਠੇ ਕਹਿੰਦਾ ਜੀ ਮੈਂ ਹੱਥ ਦੇਖਣਾ ਉਹ ਮਹਾਤਮਾ ਕਹਿੰਦਾ ਹੈ ਜੋਤਸ਼ੀ ਨਹੀਂ ਸੀ ਉਹਨੇ ਹੱਥ ਦੇਖਿਆ ਕਹਿੰਦਾ ਜੀ ਦੱਸੋ ਉਹ ਵੇਖ ਕੇ ਕਹਿੰਦਾ ਵੀ ਤੇਰੇ ਨਾਲ ਨਾ ਸੂਰਜ ਦੇਵਤਾ ਨਰਾਜ਼ ਹੋ ਗਏ ਸੂਰਜ ਦੇਵਤਾ ਤੇਰੇ ਤੇ ਨਰਾਜ਼ ਏ ਉਹ ਕਹਿੰਦਾ ਫਿਰ ਖੁਸ਼ ਕਿਵੇਂ ਹੋਵੇ ਕਹਿੰਦੇ ਮੈਂ ਸੂਰਜ ਨੂੰ ਪੁੱਛ ਲੈਣਾ ਉਹਨੇ ਚਲੋ ਅੱਖਾਂ ਬੰਦ ਕਰ ਲਈਆਂ ਪੁੱਛਣਾਂ ਦੇ ਕੀ ਸੀ ਉਹਨੇ ਅੱਖਾਂ ਬੰਦ ਕਰਕੇ ਗਿਆ ਵੀ ਸੂਰਜ ਦੇਵਤਾ ਖੁਸ਼ ਹੋ ਜਾਣਗੇ ਉਹ ਬੰਦਾ ਨਾਲ ਹੀ ਕਹਿੰਦਾ ਬਾਬਾ ਜੀ ਆਪਾ ਦੱਸੋ ਮੈਨੂੰ ਕੀ ਕਹਿੰਦਾ ਆਪਾਏ ਵੇ ਸੂਰਜ ਚੜਦਿਆਂ ਸਾਰ ਤੂੰ ਉੱਠ ਪੈਣਾ ਤੇ ਜਿਹੜਾ ਕੰਮ ਤੈਨੂੰ ਟੱਕਰੇ ਤੂੰ ਕਰੀ ਜਾਣਾ ਤੇ ਸੂਰਜ ਕਹਿੰਦਾ ਜਿੰਨੀ ਦਰ ਤੱਕ ਮੈਂ ਨਹੀਂ ਸੌਂਦਾ ਇਹਨੇ ਸੌਣਾ ਨਹੀਂ ਦੇਖੋ ਤਰੀਕਾ ਕੀ ਬੰਦਾ ਆਲਸੀ ਸੀ ਉਨੇ ਕਿਹਾ ਵੀ ਜਿੰਨੀ ਦੇਰ ਤੱਕ ਜਿਹੜਾ ਕੰਮ ਤੈਨੂੰ ਟੱਕਰੇ ਤੂੰ ਉਹ ਹੀ ਕਰ ਲੈ ਟੱਕਰੇ ਸਮਝ ਜਿਹੜਾ ਕੰਮ ਮਿਲੇ ਉਹ ਹੀ ਕਰਨਾ ਤੇ ਸੂਰਜ ਕਹਿੰਦਾ ਮੈਂ ਇਹਦੇ ਬਰਕਤਾਂ ਪਾਵਾਂਗਾ ਖੁਸ਼ ਹੋਵਾਂਗਾ ਜਿੰਨੋਂ ਮੈਂ ਲੋਪਣਾ ਉਦੋਂ ਮੰਜੇ ਤੇ ਪੈਣਾ ਪਰ ਉਦੋਂ ਸੌਂ ਜਾਏ ਵੇਖੋ ਕਮਾਲ ਕਰ ਗਿਆ ਨਾ ਉਹ ਜਦੋਂ ਮੈਂ ਆ ਲੋਪਾਂ ਉਦੋਂ ਵੀ ਸੌਂ ਜਾ ਮੰਜੇ ਤੇ ਤੇ ਸਵੇਰੇ ਮੇਰੇ ਉੱਠਣ ਤੋਂ ਪਹਿਲਾਂ ਉੱਠਿਆ ਹੋਵੇ ਉਹਨੇ ਕਿਹਾ ਜੀ ਬਾਬਾ ਜੀ ਕੱਲ ਨੂੰ ਹੁਣ ਚੇਤੇ ਰੱਖੋ ਉਸ ਵਕਤ ਤੇ ਬੰਦਾ ਉੱਠਣ ਲੱਗ ਪਿਆ ਕਿੰਨ 10 ਵਜੇ ਉੱਠਦਾ ਸੀ ਉਹਨੇ ਸਪੈਂਦੇ ਆ ਸਰ ਵੇਖਿਆ ਜੀ ਘਰ ਦੇ ਵਿੱਚ ਖਿਲਰਿਆ ਖੁੱਲਿਆ ਸਮਾਨ ਇਕੱਠਾ ਕੀਤਾ ਉਹਨੇ ਕਿਹਾ ਬਈ ਇਹਦੇ ਸੂਰਜ ਹੈਗਾ ਆੜ ਸ਼ੰਗਲ ਲੱਗ ਪਿਆ ਗੋਡੀ ਕਰ ਲੱਗ ਪਿਆ ਘਾਹ ਪਟਣ ਲੱਗ ਪਿਆ ਬਲਦਾਂ ਨੂੰ ਚਾਰਨ ਲੱਗ ਪਿਆ ਨਵਾਨ ਲੱਗ ਪਿਆ ਮਹੀਨੇ ਕੁ ਬਾਅਦ ਬਾਤਮਾ ਫੇਰ ਆਏ ਉਹ ਵੇਖਿਆ ਤੇ ਚਿਹਰਾ ਤਗਦਾ ਕਰਦਾ ਬੰਦਾ ਰਿਸਤ ਪੁਸ਼ਤ ਡੰਗਰ ਵੀ ਚੰਗੇ ਘਰ ਵੀ ਖੁਸ਼ੀਬਾਹਰ ਖੇਤਾਂ 'ਚ ਫੇਰਾ ਮਾਰ ਕੇ ਆਏ ਤੇ ਲਹਿਰਾ ਬੇਰਾ ਉਹਨੇ ਕਿਹਾ ਜੀ ਇੱਥੇ ਮਾਲ ਚੂਜਾ ਬੰਦਾ ਰਹਿੰਦਾ ਉਹ ਕਹਿੰਦਾ ਮੈਂ ਜੀ ਮੈਂ ਹੀ ਸਾਂ ਉਹ ਕਹਿੰਦਾ ਜੋਤਸ਼ੀ ਮੈਂ ਬਣਿਆ ਸੀ ਮੈਂ ਜੋਤਸ਼ੀ ਕੋਈ ਨਹੀਂ ਸੀ ਮੈਨੂੰ ਪਛਾਣ ਕੇ ਕਹਿੰਦਾ ਅਸਲ 'ਚ ਤੂੰ ਸ ਹੈ ਆਲਸੀ ਤੂੰ ਉਦਮ ਨਹੀਂ ਕਰਦਾ ਸਮਾਉਣਾ ਤੋਂ ਨਾਰਾਜ਼ ਹੋ ਜਾਂਦਾ ਜਿਹੜੇ ਸਮੇਂ ਦੀ ਕਦਰ ਨਹੀਂ ਕਰਦੇ ਉਹ ਕਹਿੰਦਾ ਮੈਂ ਸੂਰਜ ਦੀ ਉਦਾਹਰਣ ਦਿੱਤੀ ਸੀ ਨਾਰਾਜ਼ ਹੋ ਜਾਂਦਾ ਸਮਾਉਣਾ ਤੋਂ ਕਿਉਂਕਿ ਸਮਾਂ ਵੀ ਉਹਨਾਂ ਦੀ ਕਦਰ ਕਰਦਾ ਜਿਹੜੇ ਸਮੇਂ ਦੀ ਕਦਰ ਕਰਦੇ ਆ